ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਆ, ਕਹਿੰਦੇ ਜਿਹੜੀ ਮੁਕਤੀ ਹੈ ਉਹ ਸਾਨੂੰ ਜਿਉਂਦੇ ਜੀ ਮਿਲਣੀ ਹੈ। ਕੋਈ ਵੀ ਐਸਾ ਇਨਸਾਨ ਨਹੀਂ ਜਿਹਨੂੰ ਮਰ ਕੇ ਮੁਕਤੀ ਮਿਲੇ। ਮਰ ਕੇ ਜਾਂ ਤਾਂ ਪਰਮਾਤਮਾ ਸਾਨੂੰ ਦੁਬਾਰਾ ਜਨਮ ਦਿੰਦੇ ਆ ਤੇ ਜਾਂ ਫਿਰ ਅਸੀਂ ਜੂਨਾਂ ਵਿੱਚ ਚਲੇ ਜਾਣੇ ਆ। ਮਹਾਰਾਜ ਗੁਰਬਾਣੀ 'ਚ ਸਮਝਾਉਂਦੇ ਆ, ਬੈਣੀ ਕਹੇ ਸੁਣੋ ਰੇ ਸੰਤੋ, ਮਰਨ ਮੁਕਤ ਕਿਨ ਪਾਈ। ਭਗਤ ਬੈਣੀ ਜੀ ਦੱਸਦੇ ਆ ਕਿ ਮੁਕਤੀ ਹੈ ਜਿਹੜੀ ਮਾਲਕ ਦੀ, ਉਹ ਜਿਉਂਦੇ ਜੀ ਹੁੰਦੀ ਹੈ, ਮਰਨ ਤੇ ਕਿਸੇ ਨੂੰ ਮੁਕਤੀ ਨਹੀਂ ਮਿਲੀ। ਮਹਾਰਾਜ ਕਹਿੰਦੇ ਵੀ ਅਸੀਂ ਬੰਦਗੀ ਕਰਕੇ ਹੀ ਮੁਕਤ ਹੋਣਾ ਹੁੰਦਾ। ਜਦੋਂ ਅਸੀਂ ਲਗਾਤਾਰ ਬੰਦਗੀ ਕਰਾਂਗੇ ਭਗਤੀ ਦੇ ਨਾਲ, ਫਿਰ ਕੀ ਹੋਊਗਾ? ਸਾਨੂੰ ਇੱਕ ਮਨ ਆ ਜਿਹੜਾ ਉਹ ਵਿਚਾਰਾਂ ਤੋਂ ਰਹਿਤ ਹੋ ਜਾਊਗਾ। ਜਿਸ ਸਮੇਂ ਅਸੀਂ ਸਿਮਰਨ ਬੰਦਗੀ ਕਰਕੇ ਮਨ ਵਿਚਾਰਾਂ ਤੋਂ ਰਹਿਤ ਕਰ ਲਾਂਗੇ, ਉੱਥੇ ਜਾ ਕੇ ਮੁਕਤੀ ਮਿਲਦੀ ਹੈ। ਜਿੱਥੇ ਜਾ ਕੇ ਗੁਰਸਿੱਖ ਨੂੰ ਪਹਿਲੀ ਅਵਸਥਾ 'ਤੇ ਮਹਾਰਾਜ ਮੁਕਤੀ ਬਖਸ਼ ਦਿੰਦੇ ਆ। ਕਿਉਂਕਿ ਜਿਹੜਾ ਅੰਤ ਸਮੇਂ ਸਾਡਾ ਹਿਸਾਬ ਹੋਣਾ, ਉਹ ਸਾਰਾ ਵਿਚਾਰਾਂ ਦੇ ਨਾਲ ਹੋਣਾ। ਜਿਹੋ ਜਿਹਾ ਵਿਚਾਰ ਅੰਤ ਸਮੇਂ ਅਸੀਂ ਲੈ ਲਾਂਗੇ, ਉੱਧਰ ਨੂੰ ਮਨ ਚਲਾ ਜਾਊਗਾ। ਉਦਾਹਰਨ ਦੇ ਤੌਰ 'ਤੇ ਜੇ ਅਸੀਂ ਸੁਪਨਾ ਉਹੋ ਜਿਹਾ ਲੈਂਦੇ ਪਏ ਹਾਂ ਜਾਂ ਦੁਨੀਆਂਦਾਰੀ ਦੇ ਵਿੱਚ ਰਹਿੰਦੇ ਹਾਂ ਕਿ ਸਾਡਾ ਮਾਇਆ ਵੱਲ ਚਲਾ ਗਿਆ ਮਨ ਅਖੀਰਲੇ ਸਮੇਂ, ਤੇ ਮਹਾਰਾਜ ਕਹਿੰਦੇ ਫਿਰ ਸਾਨੂੰ ਸੱਪ ਦੀ ਜੂਨ ਮਿਲ ਜਾਣੀ ਆ। ਤੇ ਜੇ ਅਸੀਂ ਕਹਿੰਦੇ ਵੀ ਸਾਡਾ ਧਿਆਨ ਘਰ-ਬਾਰ ਦੇ ਵਿੱਚ ਚਲਾ ਗਿਆ, ਤੇ ਫਿਰ ਸਾਨੂੰ ਪ੍ਰੇਤ ਦੀ ਜੂਨੀ ਮਿਲਣੀ ਆ। ਤੇ ਜੇ ਬੱਚਿਆਂ ਦੇ ਵਿੱਚ ਚਲਾ ਗਿਆ, ਤੇ ਫਿਰ ਸੂਰ ਦੀ ਜੂਨੀ ਮਿਲ ਜਾਣੀ ਹੈ। ਤੇ ਜਾਂ ਜੇ ਪਤੀ ਪਤਨੀ ਦੇ ਵਿੱਚ ਸੁਰਤ ਰਹਿ ਗਈ, ਤੇ ਫਿਰ ਵੈਸ਼ਿਆ ਦੀ ਜੂਨ ਮਿਲ ਜਾਣੀ ਹੈ। ਇਸੇ ਕਰਕੇ ਗੁਰਬਾਣੀ ਨੇ ਹਰ ਚੀਜ਼ 'ਤੇ ਮੋਹਰ ਲਾ ਕੇ ਦਿੱਤੀ ਹੈ ਵੀ ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਤੇ ਜਿਉਂਦੇ ਜੀ ਵਿਚਾਰਾਂ ਤੋਂ ਮੁਕਤ ਹੋ ਜਾਓ। ਤੇ ਜੇ ਤੁਸੀਂ ਵਿਚਾਰਾਂ ਤੋਂ ਮੁਕਤ ਨਹੀਂ ਹੁੰਦੇ, ਵਿਚਾਰਾਂ ਦੇ ਵਿੱਚ ਰਹਿੰਦੇ ਆ, ਫਿਰ ਮਹਾਰਾਜ ਕਹਿੰਦੇ ਵੀ ਅੰਤ ਸਮੇਂ ਮਨ ਨੇ ਪਤਾ ਨਹੀਂ ਕਿੱਥੇ ਲਿਜਾ ਕੇ ਸਾਨੂੰ ਖੜ੍ਹੇ ਕਰ ਦੇਣਾ। ਇਸ ਕਰਕੇ ਜਿਹੜੀ ਬੰਦਗੀ ਆ, ਉਹ ਅਸੀਂ ਇਸ ਕਰਕੇ ਕਰਨੀ ਹੁੰਦੀ ਆ ਵੀ ਅਸੀਂ ਵਿਚਾਰਾਂ ਤੋਂ ਮੁਕਤ ਹੋ ਜਾਈਏ। ਪਹਿਲਾਂ ਮਾਲਕ ਸਾਡੀਆਂ ਦੁਨਿਆਵੀ ਇੱਛਾ ਪੂਰੀਆਂ ਕਰਦਾ, ਫਿਰ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਜਿਹੜੇ ਸੁੱਖ ਹੈ ਇਹ ਨਾਸ਼ਵਾਨ ਹੈ। ਹੁਣ ਤੱਕ ਜਿੰਨੀ ਵੀ ਦੁਨੀਆ ਦੇ ਫੋਨ ਆਉਂਦੇ ਆ ਜਾਂ ਗੱਲਬਾਤ ਹੁੰਦੀ ਜਾਂ ਵਿਚਾਰ ਹੁੰਦੀ, ਕੁਛ ਦੋ ਚਾਰਾਂ ਨੂੰ ਛੱਡ ਕੇ ਸਭ ਮਾਇਆ ਦੀ ਖੇਡ ਦੇ ਵਿੱਚ ਉਲਝੇ ਹੋਏ ਆ।
ਕਿਉਂਕਿ ਇਹ ਦੁਨਿਆਵੀ ਇੱਛਾ ਕਦੀ ਪੂਰੀਆਂ ਨਹੀਂ ਹੁੰਦੀਆਂ। ਪਹਿਲਾਂ ਸਾਨੂੰ ਹੁੰਦਾ ਵੀ ਸਾਨੂੰ ਨੌਕਰੀ ਚੰਗੀ ਮਿਲ ਜੇ, ਜੇ ਸਾਨੂੰ ਜੋਬ ਮਿਲ ਗਈ ਹੈ, ਫਿਰ ਹੁੰਦਾ ਵੀ ਇਹਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਨਹੀਂ, ਮੈਨੂੰ ਥੋੜ੍ਹਾ ਸਮਾਂ ਜ਼ਿਆਦਾ ਕੰਮ ਕਰਨਾ ਪੈਂਦਾ, ਸਮਾਂ ਘੱਟ ਹੋਵੇ। ਜੇ ਸਮਾਂ ਘੱਟ ਮਿਲ ਗਿਆ, ਫਿਰ ਹੁੰਦਾ ਜੀ ਮੈਨੂੰ ਹੋਰ ਕੋਈ ਇੱਛਾ ਪੈਦਾ ਹੋ ਜੂ, ਤਨਖਾਹ ਘੱਟ ਹੈ ਜੀ। ਤਨਖਾਹ ਵੱਧ ਗਈ ਤਾਂ ਫਿਰ ਹੁੰਦਾ ਜੀ ਸਾਡੀ ਥੋੜ੍ਹੀ ਜੋਬ ਬੜੀ ਸਖਤ ਹੈ, ਜ਼ਿੰਮੇਵਾਰੀਆਂ ਬਹੁਤ ਹੈ। ਮਤਲਬ ਸੁੱਖ ਦੇ ਨਾਲ ਦੁੱਖ ਅਤੇ ਦੁੱਖ ਨਾਲ ਸੁੱਖ ਜੁੜਿਆ ਹੋਇਆ। ਇਸੇ ਕਰਕੇ ਮਹਾਰਾਜ ਕਹਿੰਦੇ, ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੇ ਜੋ ਮਰੇ, ਸਰਪ ਜੋਨ ਵਲ ਵਲ ਅਵਤਰੇ। ਕਹਿੰਦੇ ਜਿਹੜਾ ਅੰਤਕਾਲ ਨੂੰ ਲక్ష్ਮੀ ਨੂੰ ਸਿਮਰਦਾ, ਐਸੀ ਚਿੰਤਾ ਮੇ ਜੋ ਮਰੇ, ਸਰਪ ਜੋਨ ਵਲ ਵਲ ਅਵਤਰੇ, ਅਵਤਾਰ ਫਿਰ ਉਹਦਾ ਸੱਪ ਦੀ ਜੂਨ 'ਚ ਹੁੰਦਾ। ਇਸੇ ਤਰ੍ਹਾਂ ਫਿਰ ਗੁਰਬਾਣੀ ਨੇ ਸਾਨੂੰ ਮੋਹਰ ਲਾਈ ਆ ਵੀ ਭਾਈ ਜਿੱਥੇ ਜਿੱਥੇ ਵੀ ਅਸੀਂ ਵਿਚਾਰ ਲਵਾਂਗੇ, ਮਨ ਨੇ ਉੱਥੇ ਚਲਾ ਜਾਣਾ। ਸਾਧੂ ਸੰਤ ਇਹਨਾਂ ਚੀਜ਼ਾਂ ਦਾ ਪਰਹੇਜ਼ ਕਿਉਂ ਕਰਦੇ ਆ? ਜਿਨ੍ਹਾਂ ਨੂੰ ਪਤਾ ਹੁੰਦਾ, ਉਹ ਮੇਲ ਜੋਲ ਬਹੁਤਾ ਨਹੀਂ ਵਧਾਉਂਦੇ, ਕਿਸੇ ਨਾਲ ਬਹੁਤਾ ਪਿਆਰ ਨਹੀਂ ਪਾਉਂਦੇ। ਉਹਨਾਂ ਨੂੰ ਪਤਾ ਹੁੰਦਾ ਵੀ ਜੇ ਅਸੀਂ ਪਿਆਰ ਦੇ ਮੋਹ ਦੇ ਵਿੱਚ ਬੱਝ ਗਏ ਤਾਂ ਫਿਰ ਅਸੀਂ ਕਿਤੇ ਦੁਨੀਆਂਦਾਰੀ 'ਚ ਨਾ ਉਲਝ ਜਾਈਏ। ਪੁਰਾਣੇ ਸਮੇਂ ਦੇ ਵਿੱਚ ਚਾਰ ਵਰਨ ਹੁੰਦੇ ਸੀਗੇ ਜਿਹੜੇ ਰਾਜੇ ਮਹਾਰਾਜੇ ਕੱਟਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਅਸੀਂ ਜ਼ਿੰਦਗੀ ਜਿਉਣੀ ਭੁੱਲ ਚੁੱਕੇ ਹਾਂ। ਪਹਿਲਾ ਵਰਨ ਹੁੰਦਾ ਸੀਗਾ ਜਿਵੇਂ 26 ਸਾਲ ਤੱਕ ਬ੍ਰਹਮਚਾਰੀ ਰਹਿੰਦੇ ਸੀ, ਉਹ ਗੁਰੂਕੁਲ ਦੇ ਵਿੱਚ ਪੜ੍ਹਾਈ ਹੁੰਦੀ ਸੀ ਅਤੇ ਸਾਦਾ ਜੀਵਨ ਹੁੰਦਾ ਸੀ। ਫਰਸ਼ 'ਤੇ ਸੌਣਾ, ਪਾਠ ਪੂਜਾ ਕਰਨੀ ਅਤੇ ਸਾਦੀ ਜ਼ਿੰਦਗੀ ਕੱਢਣੀ। ਰਾਜੇ ਮਹਾਰਾਜਿਆਂ ਦੇ ਪੁੱਤ ਹੁੰਦੇ ਸੀ ਜਾਂ ਉਸ ਸਮੇਂ ਬ੍ਰਾਹਮਣਾਂ ਨੂੰ ਅਤੇ ਰਾਜਿਆਂ ਦੇ ਪੁੱਤਰਾਂ ਨੂੰ ਵਿੱਦਿਆ ਦਿੱਤੀ ਜਾਂਦੀ ਸੀ। ਆਮ ਲੋਕ ਵਿੱਦਿਆ ਤੋਂ ਬਹੁਤ ਦੂਰ ਸੀਗੇ। ਉਹ ਫਿਰ ਸਾਧੂਆਂ ਕੋਲੇ ਛੱਡੇ ਜਾਂਦੇ ਸੀਗੇ। ਫਿਰ ਉਹਨਾਂ ਨੂੰ ਸ਼ਾਸਤਰ ਪੜ੍ਹਨੇ ਸਿਖਾਏ ਜਾਂਦੇ ਸੀ, ਸ਼ਸਤਰ ਵਿੱਦਿਆ ਦਿੱਤੀ ਜਾਂਦੀ ਸੀ ਅਤੇ ਜੀਵਨ ਬੜਾ ਸਾਦਾ ਅਤੇ ਸਿੰਪਲ ਦਿੱਤਾ ਜਾਂਦਾ ਸੀਗਾ। 26 ਸਾਲ ਤੋਂ ਬਾਅਦ ਫਿਰ ਉਹਨਾਂ ਨੂੰ ਰਾਜ ਭਾਗ ਸੌਂਪਿਆ ਜਾਂਦਾ ਸੀ। ਫਿਰ ਉਸ ਤੋਂ ਬਾਅਦ ਉਹ 50 ਸਾਲ ਤੱਕ ਜਿਹੜੀ ਉਮਰ ਸੀਗੀ ਉਹ ਆਪਣੀ ਗ੍ਰਸਤੀ ਜੀਵਨ 'ਚ ਕੱਢਦੇ ਸੀ। ਉਸ ਤੋਂ ਬਾਅਦ ਫਿਰ ਤੀਜਾ ਪਹਿਰ ਸ਼ੁਰੂ ਹੋ ਜਾਂਦਾ ਸੀ, ਜਿੱਥੇ ਉਹ ਆਪਣੇ ਸਿਸਟਮ ਤੋਂ ਹੌਲੀ ਹੌਲੀ ਛੱਡ ਕੇ ਅਤੇ ਆਪਣੇ ਬੱਚੇ ਨੂੰ ਜ਼ਿੰਮੇਵਾਰੀਆਂ ਦੇ ਕੇ ਅਤੇ ਆਪ ਫਿਰ ਉਹ ਜਿਹੜੇ ਅਖੀਰਲਾ ਟਾਈਮ ਹੁੰਦਾ ਸੀ 10-20 ਸਾਲ, ਉਹ ਬੱਚੇ ਨੂੰ ਦੱਸਦੇ ਸੀ ਵੀ ਕਿੱਦਾਂ ਤੂੰ ਰਾਜ ਕਰਨਾ, ਕੀ ਕੀ ਮਸਲੇ ਆ, ਕਿੱਦਾਂ। ਜਦੋਂ 10-20 ਸਾਲਾਂ 'ਚ ਪਤਾ ਲੱਗਦਾ ਸੀ ਵੀ ਬੱਚਾ ਹੁਣ ਤੁਰ ਪਿਆ, ਇਹ ਸਾਂਭ ਸਕਦਾ ਹਰ ਚੀਜ਼ ਨੂੰ, ਫਿਰ ਵਾਨਪ੍ਰਸਥ ਹੁੰਦਾ ਸੀ। ਵਨ ਦੇ ਵਿੱਚ ਚੌਥੇ ਦੇ ਵਿੱਚ ਅਖੀਰਲਾ ਜਿਹੜਾ ਸਮਾਂ 70 ਸਾਲ ਤੋਂ ਲੈ ਕੇ 100 ਸਾਲ ਜਾਂ 75 ਤੋਂ ਲੈ ਕੇ 100 ਸਾਲ, ਉਦੋਂ ਉਮਰਾਂ ਨੋਰਮਲ ਹੀ ਹੁੰਦੀਆਂ ਸੀ 100-100 ਸਾਲ ਨਾ।
25 ਤੋਂ 26 ਸਾਲ ਬ੍ਰਹਮਚਾਰੀ ਦੇ ਹੁੰਦੇ, 25 ਤੋਂ 50 ਗ੍ਰਸਤ ਦੇ ਹੋ ਗਏ, ਅਗਲੇ 25 ਸਾਲ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਤੇ ਉਹਨਾਂ ਨੂੰ ਤੋਰਨ ਦੇ, ਤੇ ਉਸ ਤੋਂ ਅਗਾਂਹ ਜਿਹੜਾ ਅਖੀਰਲਾ ਸਮਾਂ ਹੁੰਦਾ ਫਿਰ ਉਹ ਜੰਗਲਾਂ ਦੇ ਵਿੱਚ ਚਲੇ ਜਾਂਦੇ ਸੀ। ਰਾਜਾ ਰਾਣੀਆਂ ਜਿਹੜੇ ਜ਼ਿਆਦਾਤਰ, ਸਾਰੇ ਤਾਂ ਨਹੀਂ ਪਰ ਜਿਨ੍ਹਾਂ ਨੂੰ ਸਮਝ ਸੀ, ਫਿਰ ਉੱਥੇ ਰਹਿ ਕੇ ਉਹ ਭਗਤੀ ਕਰਦੇ ਸੀ। ਭਗਤੀ ਕਰਕੇ ਫਿਰ ਉਹ ਦੁਨੀਆਂਦਾਰੀ ਤੋਂ ਪਾਸੇ ਰਹਿ ਕੇ ਵਿਚਾਰ ਮਾਰਦੇ ਸੀ ਆਪਦੇ, ਫਿਰ ਉਹ ਵਿਚਾਰਾਂ ਨੂੰ ਮਾਰ ਕੇ ਹੌਲੀ ਹੌਲੀ ਫਿਰ ਉਹ ਮੁਕਤ ਹੋ ਜਾਂਦੇ ਸੀ। ਅਸੀਂ ਜਿਹੜੀ ਹੁਣ ਜ਼ਿੰਦਗੀ ਦੇ ਵਿੱਚ ਆ, ਮੈਨੂੰ ਇਹ ਜੀਵਨ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਨਾ ਤਾਂ ਮੈਨੂੰ ਇਹ ਜੀਵਨ ਪਸੰਦ ਆਇਆ ਅਤੇ ਨਾ ਆਊਗਾ। ਮੈਨੂੰ ਨਹੀਂ ਪਤਾ ਇਨਸਾਨ ਨੇ ਮੈਨੂੰ, ਮਾਲਕ ਨੇ ਕਿਹੜੇ ਸਿਸਟਮ ਦਾ ਇਨਸਾਨ ਬਣਾਇਆ ਹੋਇਆ, ਕਿਉਂਕਿ ਮੈਂ ਇਨਸਾਨਾਂ ਨੂੰ ਜ਼ਿਆਦਾਤਰ ਉਲਝਦੇ ਵੇਖਦਾ, ਬੱਚਿਆਂ ਦੀ ਫਿਕਰ ਕਰਦੇ ਵੇਖਦਾ, ਬੱਚਿਆਂ ਦੀ ਵਿਆਹ ਸ਼ਾਦੀਆਂ ਦੀਆਂ ਟੈਨਸ਼ਨਾਂ, ਵਿਆਹ ਹੋ ਗਿਆ ਅਤੇ ਨੂੰਹ ਚੰਗੀ ਨਹੀਂ ਆਈ, ਨੂੰਹ ਚੰਗੀ ਆ ਗਈ ਤਾਂ ਪੋਤਾ ਨਹੀਂ ਹੁੰਦਾ, ਪੋਤਾ ਹੋ ਗਿਆ ਅਤੇ ਬਿਮਾਰ ਰਹਿੰਦੇ ਆ, ਬਣਦੀ ਨਹੀਂ, ਮਤਲਬ ਉਲਝਾ ਵੀ ਵੇਖਿਆ। 60-60, 70-70 ਸਾਲ ਦੇ ਬਜ਼ੁਰਗ ਆ, ਉਹ ਭੁੱਲ ਚੁੱਕੇ ਵੀ ਦੁਨੀਆ ਤੋਂ ਜਾਣਾ, ਐਸੀ ਦੌੜ ਦੇ ਵਿੱਚ ਲੱਗ ਗਏ ਆ ਜਿਹਦਾ ਨਾ ਖਤਮ ਹੋਣ ਵਾਲਾ ਦੁੱਖ ਜਿਹੜਾ ਉਹਨਾਂ ਨੇ ਪਾਲ ਲਿਆ। ਕਿਉਂਕਿ ਜਦੋਂ ਵਿਚਾਰਾਂ ਦੇ ਵਿੱਚ ਅਸੀਂ ਸਰੀਰਾਂ ਨਾਲ ਬੱਝ ਗਏ, ਧੀਆਂ ਪੁੱਤਰਾਂ ਨਾਲ ਬੱਝ ਗਏ, ਉਹਨਾਂ ਦੇ ਦੁੱਖਾਂ ਸੁੱਖਾਂ ਨਾਲ ਬੱਝ ਗਏ, ਫਿਰ ਆਪਦੇ ਦੁੱਖ ਸੁੱਖ, ਫਿਰ ਧੀਆਂ ਪੁੱਤਰਾਂ ਦੇ ਦੁੱਖ ਸੁੱਖ, ਉਹ ਫਿਰ ਜ਼ਿੰਦਗੀ ਦੇ ਵਿੱਚ ਸਾਨੂੰ ਤੰਗ ਕਰਦੇ ਆ। ਉਦੋਂ ਨੂੰ ਅੰਤ ਸਮਾਂ ਆ ਜਾਂਦਾ, ਮਨ ਦੇ ਵਿਚਾਰ ਇੰਨੇ ਵੱਧ ਜਾਂਦੇ ਆ, ਜਿਉਂਦੇ ਜੀ 100 ਬਿਮਾਰੀਆਂ ਲੱਗ ਜਾਂਦੀਆਂ। ਜਿਹੜਾ ਪੈਸਾ ਧੇਲਾ ਹੁੰਦਾ, ਨਾ ਉਸੀ ਹੰਢਾਇਆ ਹੁੰਦਾ, ਨਾ ਉਹ ਦਾਨ ਪੁੰਨ ਕੀਤਾ ਹੁੰਦਾ, ਉਹ ਫਿਰ ਜ਼ਹਿਰ ਬਣ ਕੇ ਸਾਡੇ ਸਿਰਹਾਣੇ ਖੜ੍ਹ ਜਾਂਦਾ। ਮਹਾਰਾਜ ਕਹਿੰਦੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਜਿਹੜਾ ਮਾਇਆ ਮਗਰ ਭੱਜਦਾ ਅਤੇ ਇਹਦੀ ਸੇਵਾ ਕਰਦਾ, ਮਹਾਰਾਜ ਕਹਿੰਦੇ ਫਿਰ ਇਹ ਨਾਗਣੀ ਹੈ, ਉਸੇ ਨੂੰ ਹੀ ਖਾ ਜਾਂਦੀ ਹੈ। ਉਹ ਫਿਰ ਧੀਆਂ ਪੁੱਤਰਾਂ ਦੇ ਝਗੜੇ ਹੁੰਦੇ ਜ਼ਮੀਨ ਜਾਇਦਾਦਾਂ ਪਿੱਛੇ, ਫਿਰ ਉਹ ਅੱਡ ਅੱਡ ਹੁੰਦੇ ਆ। ਉਹੀ ਭਰਾ ਜਿਨ੍ਹਾਂ ਦੀ ਰੋਟੀ ਸਾਂਝੀ ਹੁੰਦੀ ਆ, ਉਹ ਕੰਧਾਂ ਕਰਕੇ ਭਾਂਡੇ ਵੀ ਵੰਡ ਲੈਂਦੇ ਆ। ਇਸ ਕਰਕੇ ਮਾਇਆ ਦਾ ਬਹੁਤ ਤਕੜਾ ਚੱਕਰ ਹੈ, ਕੋਈ ਵਿਰਲਾ ਬੰਦਾ ਜਿਹੜਾ ਇਹਦੇ 'ਚੋਂ ਨਿਕਲ ਸਕਦਾ। ਅਤੇ ਮੈਨੂੰ ਨਾ ਤਾਂ ਇਹ ਜ਼ਿੰਦਗੀ ਕਦੀ ਪਸੰਦ ਆਈ ਹੈ ਅਤੇ ਨਾ ਮੈਂ ਜ਼ਿੰਦਗੀ ਜਿਉਂ ਕੇ ਖੁਸ਼ ਰਿਹਾ। ਅਕਸਰ ਹੀ ਮੈਨੂੰ ਲੋਕ ਕਹਿੰਦੇ ਹੁੰਦੇ ਆ ਵੀ ਤੁਹਾਡੇ ਇੰਨਾ ਸੌਖ ਆ ਘਰੇ, ਅਤੇ ਜਦੋਂ ਕਿਤੇ ਮਾਲਕ ਨੇ ਕਿਰਪਾ ਕੀਤੀ ਤੁਸੀਂ ਘਰੇ ਆ ਕੇ ਦੇਖੋਗੇ ਤਾਂ ਤੁਹਾਨੂੰ ਪੋਜ਼ੀਟਿਵਿਟੀ ਤੋਂ ਪਤਾ ਲੱਗੂਗਾ। ਪਰ ਮੈਂ ਕਹਿੰਦਾ ਇਹ ਸੁੱਖ ਆ ਜਿਹੜਾ ਸਦੀਵੀ ਨਹੀਂ ਨਾ, ਇੱਕ ਦਿਨ ਤਾਂ ਆਪਾਂ ਦੁਨੀਆ ਤੋਂ ਜਾਣਾ। ਜੇ ਆਪਾਂ ਸੁੱਖ ਵੇਲੇ ਘਰ ਬਾਰ ਛੱਡਾਂਗੇ ਤਾਂ ਮਾਲਕ ਵੀ ਬੜਾ ਖੁਸ਼ ਹੁੰਦਾ ਕਿ ਬੱਚਾ ਮੈਨੂੰ ਮਿਲਣਾ ਚਾਹੁੰਦਾ, ਭਗਤੀ ਕਰਨਾ ਚਾਹੁੰਦਾ। ਦੁਖੀ ਹੋ ਕੇ ਤਾਂ ਬੰਦਾ ਛੱਡ ਹੀ ਜਾਂਦੇ ਆ। ਲੋਕ ਦੁੱਖਾਂ ਦੇ ਵਿੱਚ ਵੀ ਘਰ ਦੇ ਨਾਲ, ਸਰੀਰ ਨਾਲ ਪਿਆਰ ਪਾਈ ਬੈਠੇ ਆ। ਪਰ ਆਪਾਂ ਕੋਸ਼ਿਸ਼ ਕਰਨੀ ਜਿਉਂਦੇ ਜੀ ਇਹਨਾਂ ਬੱਚਿਆਂ ਤੋਂ, ਇਸ ਸਿਸਟਮ ਤੋਂ ਆਪਾਂ ਪਾਸੇ ਹੋਣਾ, ਕਿਉਂਕਿ ਇਹੀ ਆਪਣੀ ਮੌਤ ਦਾ ਕਾਰਨ ਬਣਦੇ ਜ਼ਿਆਦਾਤਰ, ਇਹੀ ਆਪਾਂ ਨੂੰ ਜੂਨਾਂ 'ਚ ਲੈ ਕੇ ਜਾਂਦੇ ਆ। ਜਿੰਨਾ ਕੁ ਆਪਣਾ ਫਰਜ਼ ਹੁੰਦਾ ਪੂਰਾ ਕਰਕੇ ਅਤੇ ਆਪਾਂ ਨੂੰ ਜਿੰਨੀ ਛੇਤੀ ਹੁੰਦਾ ਪਾਸੇ ਹੋ ਜਾਈਏ। ਮੈਂ ਅਕਸਰ ਹੀ ਭੈਣ ਭਰਾਵਾਂ ਨੂੰ ਕਹਿੰਦਾ ਹੁੰਦਾ, ਅਸੀਂ ਗੋਰਿਆਂ ਤੋਂ ਹੀ ਕੁਛ ਸਿੱਖ ਲਈਏ। ਗੋਰੇ ਹੁਣ ਜਦੋਂ ਇਹ ਭਗਤੀ ਕਰਦੇ ਜਾਂ ਇਹਨਾਂ ਨੂੰ ਪਤਾ ਲੱਗਦਾ, ਬਹੁਤ ਛੇਤੀ ਪਰਮਾਤਮਾ ਦੇ ਨੇੜੇ ਚਲੇ ਜਾਂਦੇ ਆ, ਕਿਉਂਕਿ ਨਾ ਤਾਂ ਇਹ ਬੇਈਮਾਨੀ ਕਰਨ, ਨਾ ਇਹ ਧੋਖਾ ਕਰਦੇ ਆ, ਨਾ ਹੀ ਇਹ ਨਿੰਦਿਆ ਚੁਗਲੀ ਕਰਦੇ ਆ, ਨਾ ਇਹਨਾਂ ਨੂੰ ਬੱਚੇ ਵਿਆਹੁਣ ਦਾ ਫਿਕਰ ਹੁੰਦਾ, ਆਪਣਾ ਕੰਮ ਇਹਨਾਂ ਨੇ ਇਮਾਨਦਾਰੀ ਨਾਲ ਕਰਨਾ ਹੁੰਦਾ। ਮਤਲਬ 90% ਚੀਜ਼ਾਂ ਤਾਂ ਮਾਲਕ ਦੀ ਕਿਰਪਾ ਹੁੰਦੀ, ਜਦੋਂ ਇਹਨਾਂ ਨੂੰ ਸ਼ਬਦ ਦਾ ਅਭਿਆਸ ਮਿਲ ਜਾਂਦਾ, ਬੜੀ ਛੇਤੀ ਇਹਨਾਂ ਦੀ ਤਰੱਕੀ ਹੁੰਦੀ ਹੈ। ਅਤੇ ਜਿਹੜੀ ਸਾਡੀ ਇਮਿਊਨਿਟੀ ਹੈਗੀ ਆ ਜਾਂ ਆਪਣੀ ਮੈਂਟੈਲਿਟੀ ਹੈ, ਇੱਕ ਤਾਂ ਸਾਡੀ ਇਮਿਊਨਿਟੀ ਇੰਨੀ ਕਮਜ਼ੋਰ ਆ ਵੀ ਸਾਨੂੰ ਸਰੀਰ ਦੇ ਰੋਗ ਬੜੇ ਲੱਗੇ ਹੁੰਦੇ ਆ। ਕਦੇ ਤਾਂ ਕੁਛ ਦੁਖਦਾ, ਕਿਸੇ ਦੇ ਗੋਡੇ ਦੁਖੀ ਜਾਂਦੇ ਆ, ਕਿਸੇ ਨੂੰ ਸ਼ੂਗਰ ਹੋ ਗਿਆ, ਕਿਸੇ ਨੂੰ ਕੁਛ, ਕਿਉਂਕਿ ਉਹ ਫਿਕਰ ਇੰਨੇ ਪਾਲ ਲਏ, ਉਹ ਬਿਮਾਰੀਆਂ ਲੱਗ ਜਾਂਦੀਆਂ। ਇੱਕ ਮੈਂਟੈਲਿਟੀ ਸਾਡੀ ਇੱਦਾਂ ਦੀ ਆ ਵੀ ਅਸੀਂ ਅਗਾਂਹ ਔਲਾਦ ਵਾਸਤੇ ਸੋਚਦੇ ਜੀ ਇਹਨਾਂ ਨੂੰ ਆਹ ਬਣਾ ਕੇ ਦੇ ਜਾਈਏ, ਇਹਨਾਂ ਦਾ ਉਹ ਕਰ ਲਈਏ। ਇਸ ਕਰਕੇ ਮਤਲਬ ਅਸੀਂ ਇੱਕ ਐਸੇ ਸਿਸਟਮ ਦੇ ਵਿੱਚ ਉਲਝ ਚੁੱਕੇ ਹਾਂ ਜਿੱਥੇ ਮੁਕਤੀ ਦੂਰ ਦੂਰ ਤੱਕ ਸਾਨੂੰ ਦਿਖ ਨਹੀਂ ਰਹੀ ਅਤੇ ਨਾ ਹੀ ਕੋਈ ਸਾਡੀ ਏਡੀ ਸੋਚ ਹੈ ਵੀ ਅਸੀਂ ਸੋਚੀਏ ਵੀ ਅਸੀਂ ਮੁਕਤ ਵੀ ਹੋਣਾ। ਜਿੰਨੇ ਵੀ ਫੋਨ ਆਉਂਦੇ ਆ ਭੈਣ ਭਰਾਵਾਂ ਦੇ, ਬਸ ਔਲਾਦ ਨੂੰ ਹੀ ਰੋਈ ਜਾਂਦੇ ਆ, ਕੋਈ ਸਰੀਰਾਂ ਨੂੰ ਰੋਈ ਜਾਂਦਾ, ਕੋਈ ਕੰਮਾਂ ਕਾਰਾਂ ਨੂੰ ਰੋਈ ਜਾਂਦਾ। ਮਤਲਬ ਜਗਿਆਸੂ ਕੋਈ ਵਿਰਲਾ ਮੈਨੂੰ ਮਿਲਿਆ ਨਹੀਂ। ਇਹ ਰਸਤਾ ਜਿਹੜਾ ਹੈਗਾ ਇਹ ਤਾਂ ਬਿਲਕੁਲ ਕਮਲੇ ਬੰਦਿਆਂ ਦਾ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਇੱਕ ਫਕੀਰੀ ਵਾਲਾ ਸਾਧ, ਵੀ ਕੋਈ ਫਰਕ ਨਹੀਂ ਦੁਨੀਆ 'ਤੇ ਕੌਣ ਆਇਆ ਕੌਣ ਗਿਆ, ਪੈਸੇ ਧੇਲੇ ਦੀ ਕੋਈ ਫਿਕਰ ਨਹੀਂ, ਦੁਨੀਆਂਦਾਰੀ ਦੀ ਕੋਈ ਟੈਨਸ਼ਨ ਨਹੀਂ, ਘਰ ਬਾਰ ਦੀ ਨਹੀਂ। ਇਹ ਤਾਂ ਮਹਾਰਾਜ ਨੇ ਇਸੇ ਕਰਕੇ ਮੈਂ ਸੋਚਣਾ ਵੀ ਬੰਦਗੀ ਦਾ ਮਹਾਰਾਜ ਕਾਹਤੋਂ ਕਹਿੰਦੇ ਵੀ ਸੂਰਮਿਆਂ ਦਾ ਕੰਮ ਹੈ। ਜਦੋਂ ਇਸ ਰਾਹ 'ਤੇ ਤੁਰੇ ਤਾਂ ਫੇਰ ਪਤਾ ਲੱਗਿਆ ਵੀ ਵਾਕਈ ਇਹ ਕੰਮ ਸੂਰਮਿਆਂ ਦਾ। ਅਸੀਂ ਤਾਂ ਹਜੇ ਜ਼ਿੰਮੇਵਾਰੀਆਂ ਤੋਂ ਨਹੀਂ ਨਿਕਲ ਸਕਦੇ, ਅਸੀਂ 10 ਦਿਨ ਦੀ ਛੁੱਟੀ ਨਹੀਂ ਲੈ ਸਕਦੇ, 2 ਮਹੀਨੇ ਅਸੀਂ ਫ੍ਰੀ ਨਹੀਂ ਹੋ ਸਕਦੇ, ਅਸੀਂ ਇੰਨੇ ਕੁ ਉਲਝ ਚੁੱਕੇ ਹਾਂ। ਮਤਲਬ ਜਾਂ ਤਾਂ ਸਾਡਾ ਜਦੋਂ ਸਰੀਰ ਡਿੱਗ ਪੈਂਦਾ ਅਸੀਂ ਉਦੋਂ ਕੰਮਾਂ ਕਾਰਾਂ ਨੂੰ ਵਿਹਲਾ ਹੋ ਕੇ ਛੁੱਟਦੇ ਹਾਂ, ਅਤੇ ਜਾਂ ਫਿਰ ਸਾਨੂੰ ਕੋਈ ਉਹੋ ਜਿਹਾ ਰੋਗ ਲੱਗ ਜਾਂਦਾ ਜਾਂ ਕੋਈ ਸਾਨੂੰ ਕੰਮ ਕਾਰ ਦੀ ਕੋਈ ਪ੍ਰੋਬਲਮ ਪੈ ਜਾਂਦੀ। ਜਿਉਂਦੇ ਜੀ ਅਸੀਂ ਕੰਮ ਨਾਲ ਇੰਨੇ ਬੱਝ ਚੁੱਕੇ ਹਾਂ ਵੀ ਅਸੀਂ ਆਪਦੇ ਵਾਸਤੇ ਮਹੀਨਾ 2 ਮਹੀਨੇ ਨਹੀਂ ਕੱਢਦੇ ਵੀ ਅਸੀਂ ਕਿਤੇ ਇਕਾਂਤ 'ਚ ਜਾ ਕੇ ਬੰਦਗੀ ਕਰੀਏ। ਇਸ ਕਰਕੇ ਐਸੇ ਸਿਸਟਮ ਦੇ ਵਿੱਚ ਉਲਝਣ ਕਰਕੇ ਮੈਂ ਇਹ ਜ਼ਿੰਦਗੀ ਨੂੰ ਹਮੇਸ਼ਾ ਵਿਅਰਥਤਾ ਦੀ ਜ਼ਿੰਦਗੀ ਮੰਨਦਾ, ਕਿਉਂਕਿ ਸੁੱਖ ਹੈ ਜਿਹੜੇ ਉਹ ਤੁਹਾਨੂੰ ਇਹੀ ਦੁੱਖ ਤੁਹਾਡੇ ਬਣਨਗੇ ਨਾ, ਜਿਹੜੇ ਅੱਜ ਸਾਨੂੰ ਸੁੱਖ ਲੱਗ ਰਹੇ ਆ। ਇਸੇ ਕਰਕੇ ਦੁਨੀਆ ਇੰਨੀ ਦੁਖੀ ਹੈ। ਸਭ ਤੋਂ ਜ਼ਿਆਦਾ ਮੋਹ ਦਾ ਰਿਸ਼ਤਾ ਜਿਹੜਾ ਬਹੁਤ ਤੰਗ ਕਰਦਾ। ਅਤੇ ਇਸੇ ਕਰਕੇ ਮਾਲਕ ਨੇ ਦੱਸਿਆ ਵੀ ਭਾਈ ਇੱਕ ਸਾਧੂ ਨੂੰ ਪੁੱਛਿਆ ਸੀ ਵੀ ਤੁਹਾਡਾ ਗੁਰੂ ਕੌਣ ਹੈ? ਉਹ ਕਹਿੰਦਾ ਜੀ ਮੇਰਾ ਗੁਰੂ ਇੱਕ ਕਬੂਤਰ ਹੈ। ਉਹਨਾਂ ਨੇ ਕਿਹਾ ਜੀ ਕਬੂਤਰ ਗੁਰੂ ਕਿਵੇਂ ਹੋ ਸਕਦਾ? ਉਹ ਕਹਿੰਦੇ ਆਪਾਂ ਸਿੱਖਣਾ ਹੋਵੇ ਤਾਂ ਕਿਸੇ ਤੋਂ ਵੀ ਸਿੱਖ ਸਕਦੇ ਹਾਂ। ਕਹਿੰਦੇ ਵੀ ਜਿਹੜਾ ਸ਼ਿਕਾਰੀ ਸੀਗਾ ਉਹਨੇ ਜਾਲ ਲਾਇਆ ਹੋਇਆ ਸੀ, ਜਾਲ ਦੇ ਵਿੱਚ ਦਾਣਾ ਪਾਇਆ ਅਤੇ ਉਹਦੇ ਵਿੱਚ ਉਹਦੇ ਬੱਚੇ ਫਸ ਗਏ ਕਬੂਤਰ ਦੇ। ਜਦੋਂ ਕਹਿੰਦਾ ਜੋੜੇ ਕਬੂਤਰ ਕਬੂਤਰੀ ਬੈਠੇ ਸੀ, ਉਹਨਾਂ ਦੇ ਬੱਚੇ ਫਸ ਗਏ ਅਤੇ ਕਹਿੰਦਾ ਉਹ ਮੋਹ ਦੇ ਬੱਝੇ ਉਹਨਾਂ ਨੂੰ ਛੁਡਾਉਣ ਆਏ ਅਤੇ ਉਹ ਵੀ ਫਸ ਗਏ।
ਤੇ ਸਾਰੀ ਜ਼ਿੰਦਗੀ ਉਹਨਾਂ ਨੇ ਕੈਦ ਦੇ ਵਿੱਚ ਕੱਟੀ। ਇਸੇ ਤਰ੍ਹਾਂ ਹੀ ਮਾਇਆ ਜਿਹੜੀ ਇਹ ਜਾਲ ਲਾ ਕੇ ਬੈਠੀ ਹੋਈ ਹੈ, ਧੀਆਂ ਪੁੱਤਰਾਂ ਦੇ ਕੰਮਕਾਰ, ਧੀਆਂ ਪੁੱਤਰਾਂ ਦੀਆਂ ਟੈਨਸ਼ਨਾਂ, ਆਪਦੇ ਕੰਮਾਂ ਦੀਆਂ ਟੈਨਸ਼ਨਾਂ, ਪੈਸੇ ਦੀ ਪ੍ਰੋਬਲਮ, ਹੋਰ ਮਸਲੇ, ਰਿਸ਼ਤੇਦਾਰ, ਯੇ ਵੋ, ਮਤਲਬ ਇਹ ਸਾਰਾ ਖਿਲਾਰਾ। ਉਹ ਇੱਕ ਐਸਾ ਜਾਲ ਆ, ਉਹ ਕਹਿੰਦਾ ਵੀ ਮੈਂ ਦੇਖ ਕੇ ਵੇਖਿਆ ਵੀ ਜੇ ਇਹਨਾਂ ਨੂੰ ਬੱਚਿਆਂ ਦਾ ਮੋਹ ਨਾ ਹੁੰਦਾ ਤੇ ਜਾਲ 'ਚ ਨਾ ਫਸਦੇ। ਹੁਣ ਬੱਚੇ ਤਾਂ ਫਸੇ ਫਸੇ ਆ ਤੇ ਨਾਲ ਇਹ ਆਪ ਵੀ ਫਸ ਗਏ, ਸਾਰੀ ਜ਼ਿੰਦਗੀ ਕੈਦ ਦੇ ਵਿੱਚ ਰਹਿਣਗੇ, ਜਦੋਂ ਜੀ ਕਰੂਗਾ ਸ਼ਿਕਾਰੀ ਇਹਨਾਂ ਨੂੰ ਮਾਰ ਕੇ ਖਾ ਜਾਊਗਾ। ਇਸੇ ਤਰ੍ਹਾਂ ਉਹ ਕਹਿੰਦੇ ਕਾਲ ਨੇ ਇੱਕ ਜਾਲ ਲਾਇਆ ਹੋਇਆ ਜਿਹੜਾ ਸਾਡੇ ਕੰਨਾਂ 'ਤੇ ਲੱਗਾ ਤੇ ਜਿਹੜਾ ਸਾਡੀ ਜੀਭ 'ਤੇ ਲਾਤਾ। ਮਹਾਰਾਜ ਕਹਿੰਦੇ ਕਾਲ ਜਾਲ ਜੀਵਾ ਔਰ ਨੈਣੀ, ਕਾਨੀ ਕਾਲ ਸੁਣੇ ਬਿਖ ਵੈਣੀ। ਕਹਿੰਦੇ ਕਾਲ ਦਾ ਜਾਲ ਜੀਭ 'ਤੇ ਲੱਗਾ ਹੋਇਆ ਜਿਹੜਾ ਇਹ ਨਾਮ ਨਹੀਂ ਜਪਣਾ ਚਾਹੁੰਦੀ। ਇਹ ਕਹਿੰਦੇ ਜੀ ਜਪਿਆ ਨਹੀਂ ਜਾਂਦਾ, ਮੂੰਹ ਥੱਕ ਜਾਂਦਾ, ਤੇ ਉੱਦਾਂ ਜੇ ਵਿਚਾਰਾਂ ਕਰਨੀਆਂ ਤੇ 2 ਘੰਟੇ ਗੱਲਾਂ ਬਾਤਾਂ ਕਰ ਸਕਦੇ ਆ, ਪਰ ਨਾਮ ਜਪਣ ਵੇਲੇ ਕਾਲ ਆ ਜਦੋਂ ਜੀਭ ਬੰਦ ਕਰ ਦਿੰਦਾ। ਇਹ ਕਹਿੰਦਾ ਜੀ ਬੋਲ ਕੇ ਨਹੀਂ ਜਪਣਾ, ਅੰਦਰ ਅੰਦਰ ਜਪੀ ਜਾ, ਅੰਦਰ ਹੀ ਜਪਣ ਨਹੀਂ ਦਿੰਦਾ। ਮਹਾਰਾਜ ਕਹਿੰਦੇ ਕਾਲ ਜਾਲ ਜੀਵਾ ਔਰ ਨੈਣੀ, ਕਾਨੀ ਕਾਲ ਸੁਣੇ ਬਿਖ ਬੈਣੀ। ਤੇ ਕੰਨਾਂ ਦੇ ਵਿੱਚ ਕਹਿੰਦੇ ਵੀ ਵਿਖਿਆ ਸੁਣਦਾ ਸਾਰਾ ਦਿਨ, ਨਿੰਦਿਆ ਚੁਗਲੀ, ਇੱਧਰ ਉੱਧਰ ਦੀਆਂ ਗੱਲਾਂ, ਤੇ ਉਹ ਸਿਰਫ ਵਿਅਰਥਤਾ ਹੈ। ਭੁੱਲ ਹੀ ਚੁੱਕੇ ਹਾਂ ਅਸੀਂ ਵੀ ਮੌਤ ਸਿਰ 'ਤੇ ਆਈ ਖੜ੍ਹੀ ਹੈ, ਸਮਾਂ ਬਹੁਤ ਥੋੜ੍ਹਾ। ਵਾਰ-ਵਾਰ ਮੈਂ ਹਰ ਵਾਰ ਇਹ ਗੱਲ ਯਾਦ ਕਰਾਉਣਾ ਚਾਹੁੰਦਾ ਵੀ ਭਾਈ ਇਹ ਸਮਾਂ ਬਹੁਤ ਘੱਟ ਹੈ। ਬੜੇ ਭੈਣਾਂ ਭਰਾਵਾਂ ਦੇ ਫੋਨ ਆਉਂਦੇ ਜੀ ਤੁਸੀਂ ਰੋਜ਼ ਪਾਇਆ ਕਰੋ ਵੀਡੀਓ, ਤੇ ਕਈ ਕਹਿਣਗੇ ਜੀ ਸਾਨੂੰ ਡੇਲੀ ਵਿਚਾਰ ਪਾਇਆ ਕਰੋ। ਮੈਂ ਵੀਰ ਜੀ ਮੇਰਾ ਇਹ ਮੈਂ ਬੰਧਨਾਂ 'ਚ ਫਸਣਾ ਨਹੀਂ ਚਾਹੁੰਦਾ। ਮੇਰਾ ਮਨ ਕਰਦਾ ਜਦੋਂ ਮਾਲਕ ਕਿਰਪਾ ਕਰਦਾ ਉਦੋਂ ਮੈਂ ਵਿਚਾਰ ਪਾ ਸਕਦਾ। ਹੋ ਸਕਦਾ ਮੈਂ 2 ਦਿਨ ਦੇ ਵਿੱਚ 2 ਵਾਰੀ ਪਾ ਦਾਂ, ਹੋ ਸਕਦਾ ਹਫ਼ਤਾ ਨਾ ਪਾਵਾਂ, ਹੋ ਸਕਦਾ 12 ਦਿਨ ਲੰਘ ਜਾਣ, 15 ਲੰਘ ਜਾਣ, ਕਿਉਂਕਿ ਕੋਈ ਬੰਦਸ਼ ਨਹੀਂ ਰੱਖਦਾ ਮੈਂ ਕਿਸੇ ਚੀਜ਼ ਦੀ। ਕੋਈ ਇਹ ਨਹੀਂ ਹੈਗਾ ਵੀ ਜ਼ਰੂਰੀ ਪਾਉਣੀ ਹੈ, ਕੋਈ ਇਹ ਨਹੀਂ ਵੀ ਗਰੁੱਪ ਬਣਾਇਆ ਉੱਥੇ ਜ਼ਰੂਰ ਪਾਵਾਂ। ਉਹ ਠੀਕ ਹੈ, ਇੱਕ ਸਿਸਟਮ ਹੈ, ਜਦੋਂ ਮਾਲਕ ਕਿਰਪਾ ਕਰਦਾ ਉਦੋਂ ਉਹ ਹੁਕਮ ਕਰਦਾ, ਤੇ ਉਦੋਂ ਫਿਰ ਵਿਚਾਰ ਕਰਨ ਦਾ ਆਨੰਦ ਵੀ ਉਦੋਂ ਹੀ ਆਉਂਦਾ ਵੀ ਜਦੋਂ ਵਿਚਾਰ ਦਿਲੋਂ ਨਿਕਲੇ। ਤਾਂ ਰੋਜ਼ ਵਿਚਾਰ ਪਾਈ ਚੱਲੂੰਗਾ, ਤੁਸੀਂ ਸੁਣੀ ਚੱਲੋਗੇ, ਉਹ ਇੱਕ ਕੰਨ ਰਸ ਬਣ ਜੂਗਾ। ਜਿਹੜਾ ਕੰਮ ਆਪਾਂ ਕਹਿ ਰਹੇ ਹਾਂ ਵੀ ਨਾਮ ਜਪਣਾ, ਉਹ ਜ਼ਰੂਰੀ ਕੰਮ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਜਿਹੜਾ ਸਰੀਰ ਹੈ ਇਹ ਧਰਤੀ ਹੈ, ਤੇ ਕਲਯੁੱਗ ਦੇ ਵਿੱਚ ਕਹਿੰਦੇ ਜੇ ਕੋਈ ਬੀਜੂਗਾ ਉਹੋ ਜਿਹਾ ਖਾ ਲੂਗਾ। ਕਹਿੰਦੇ ਕਰਮ ਧਰਤੀ ਸਰੀਰ ਕਲਯੁੱਗ ਵਿੱਚ, ਜਿਹਾ ਕੋ ਬੀਜੇ ਤਿਹਾ ਕੋ ਖਾਏ। ਇਹ ਸਰੀਰ ਹੈ, ਇਹਦੇ ਉੱਤੇ ਆਪਾਂ ਜੇ ਨਾਮ ਜਪ ਲਾਂਗੇ ਤੇ ਨਾਮ ਦੀ ਫਸਲ ਹੋ ਜੂਗੀ, ਤੇ ਜੇ ਉੱਥੇ ਨਿੰਦਿਆ ਚੁਗਲੀ ਫਿਕਰ ਜਪ ਲਾਂਗੇ ਤੇ ਫਿਕਰ ਹੀ ਫਿਕਰ ਇਕੱਠੇ ਹੋ ਜਾਣਗੇ, ਫਿਰ ਡਿਪਰੈਸ਼ਨ ਹੋ ਜੂਗਾ, ਟੈਨਸ਼ਨਾਂ ਹੋ ਜਾਣਗੀਆਂ। ਜਿੰਨਾ ਕੁ ਹਰ ਇਨਸਾਨ ਨੂੰ ਮਾਲਕ ਨੇ ਇੰਨਾ ਕੁ ਦਿੱਤਾ ਵੀ ਆਪਾਂ ਬਹਿ ਕੇ ਖਾ ਸਕੀਏ। ਇਹ ਸਿਰਫ ਆਪਣੀ ਮਾਇਆ ਦੀ ਭੁੱਖ ਹੈ ਜਿਹੜੀ ਆਪਾਂ ਨੂੰ ਭਜਾਈ ਫਿਰਦੀ ਹੈ। ਓਨਾ ਕੁ ਕਰੋ ਜਿੰਨਾ ਕੁ ਬਣਦਾ, ਆਪਦੀ ਜ਼ਿੰਦਗੀ ਆਨੰਦ ਦੀ ਕੱਢੋ, ਕਿਉਂਕਿ ਜਿਹੜੇ ਧੀਆਂ ਪੁੱਤ ਹੈ, ਰਿਸ਼ਤੇਦਾਰ ਹੈ, ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ। ਜੇ ਭੁਲੇਖਾ ਹੈਗਾ 10 ਦਿਨ ਬਿਮਾਰ ਹੋ ਕੇ ਵੇਖ ਲਓ, ਦੇਖ ਲਓ ਬੱਚੇ ਕਿੰਨਾ ਕੁ ਸਾਂਭਦੇ ਆ, ਕਿੰਨਾ ਕੁ ਤੁਹਾਡੇ ਕੋਲੇ ਬਹਿੰਦੇ ਆ।
ਅੱਜ ਦੇ ਸਮੇਂ ਜੇ ਬੱਚੇ ਆ, ਉਹਨਾਂ ਨੂੰ ਮੋਬਾਈਲ ਜ਼ਿਆਦਾ ਨੇੜੇ ਆ ਤੇ ਮਾਂ ਪਿਓ ਦੂਰ ਆ, ਇਸ ਕਰਕੇ ਉਹ ਆਪਣੀ ਦੁਨੀਆ 'ਚ ਮਸਤ ਹੈ। ਪਰ ਅਸੀਂ ਜਿਹੜਾ ਅੰਨ੍ਹਾ ਮੋਹ ਪਾਈ ਬੈਠੇ ਆ, ਉਹ ਉਸ ਕਬੂਤਰ ਦੀ ਤਰ੍ਹਾਂ ਜਿਹੜਾ ਮਹਾਰਾਜ ਕਹਿੰਦੇ ਵੀ ਬੱਚਿਆਂ ਨੂੰ ਛਡਾਉਣ ਗਿਆ, ਆਪ ਉਲਝ ਗਿਆ। ਇਸ ਕਰਕੇ ਗੁਰਬਾਣੀ ਦੇ ਵਿੱਚ ਸਾਰੀਆਂ ਧਾਰਨਾ ਸਾਨੂੰ ਮਹਾਰਾਜ ਨੇ ਦੇ ਕੇ ਦੱਸੀਆਂ ਹੋਈਆਂ। ਬਾਬਾ ਕਬੀਰ ਵੀ ਸਾਨੂੰ ਦੱਸਦਾ ਪਿਆ ਵੀ ਅਸੀਂ ਮਿੱਟੀ ਦੇ ਪੁਤਲੇ ਹਾਂ ਤੇ ਸਾਡਾ ਨਾਂ ਜਿਹੜਾ ਮਾਨਸ ਰੱਖਤਾ, ਤੇ ਪਰ ਕਹਿੰਦੇ ਵੀ ਅਸੀਂ ਤੁਰੇ ਫਿਰਦੇ ਹਾਂ ਤੇ ਵੱਡੇ ਕੁਹਾ ਰਹੇ ਹਾਂ ਆਪਦੇ ਆਪ ਨੂੰ। ਤੇ ਮਹਾਰਾਜ ਕਹਿੰਦੇ ਵੀ ਇਹ ਇੱਕ ਮਿੱਟੀ ਦੇ ਪੁਤਲੇ ਨੂੰ ਟੁੱਟਣ ਲੱਗੇ 1 ਮਿੰਟ ਲੱਗਣਾ, ਇਹਦੇ 'ਚ ਸਵਾਸਾਂ ਦਾ ਜਿਹੜਾ ਇੱਕ ਥੰਮ ਲੱਗਿਆ ਹੋਇਆ ਤੇ ਥੰਮ ਜਦੋਂ ਮਰਜ਼ੀ ਡਿੱਗ ਸਕਦਾ। ਬਾਬਾ ਕਬੀਰ ਕਹਿੰਦੇ, ਕਬੀਰ ਮਾਟੀ ਕੇ ਹਮ ਪੁਤਰੇ ਮਾਨਸ ਰਾਖਿਓ ਨਾਉ, ਚਾਰ ਦਿਵਸ ਕੇ ਪੌਣੇ ਵੱਡ ਵੱਡ ਰੂਧੇ ਠਾਉ। ਕਹਿੰਦੇ ਵੀ ਵੱਡੇ ਹੋ ਹੋ ਕੇ ਅਸੀਂ ਬਹਿੰਦੇ ਹਾਂ ਤੇ ਅਸੀਂ ਕਹਿੰਦੇ ਸਾਡੇ ਵਰਗਾ ਕੋਈ ਨਹੀਂ। ਤੇ ਮਹਾਰਾਜ ਕਹਿੰਦੇ ਸਰੀਰ ਦਾ ਮਾਣ ਕਾਹਦਾ ਕਰਦੇ ਆ, 1 ਮਿੰਟ ਦੀ ਖੇਡ ਆ। ਮੈਂ ਹਰ ਵਾਰੀ ਕਹਿੰਦਾ ਹੁੰਦਾ ਇੰਟਰਵਿਊ ਦੇ ਵਿੱਚ ਵੀ ਇੱਕ ਰਿਪੋਰਟ ਸਾਡਾ ਫੈਸਲਾ ਕਰ ਦਿੰਦੀ, ਅਸੀਂ ਕਿੰਨਾ ਕੁ ਚਿਰ ਜਿਵਾਂਗੇ। ਵੇਖਣ ਨੂੰ ਤਾਂ ਚੰਗੇ ਭਲੇ ਤੁਰੇ ਫਿਰਦੇ ਆ ਤੇ ਪਰ ਪਤਾ ਨਹੀਂ ਹੁੰਦਾ ਅੰਦਰ ਸਰੀਰ ਦੇ ਕੀ ਕੁਛ ਹੋ ਰਿਹਾ। 1 ਮਿੰਟ ਦੇ ਵਿੱਚ ਡਾਕਟਰ ਦੀ ਰਿਪੋਰਟ ਕਹਿ ਦਿੰਦੀ ਆ, ਲਓ ਭਾਈ ਤੁਹਾਡੇ ਕੋਲੇ ਸਾਲ ਰਹਿ ਗਿਆ ਜਾਂ 2 ਸਾਲ ਰਹਿ ਗਏ। ਉਦੋਂ ਫਿਰ ਅਸੀਂ ਟੈਨਸ਼ਨ ਦੇ ਵਿੱਚ ਜਾਂਦੇ ਹਾਂ। ਮੇਰਾ ਵਾਰ-ਵਾਰ ਤੁਹਾਨੂੰ ਝੰਜੋਰਨ ਦਾ, ਸਮਝਾਉਣ ਦਾ ਮਕਸਦ ਇਹੀ ਹੈ ਵੀ ਇਹ ਮੋਹ ਛੱਡ ਦਈਏ ਆਪਾਂ। ਹਜ਼ਾਰਾਂ ਫੋਨ ਆਏ ਆ, ਹਜ਼ਾਰਾਂ ਫੋਨਾਂ ਦੇ ਵਿੱਚ ਕੋਈ ਇਹੋ ਜਿਹੇ 2-4 ਚੰਦ ਵੀ ਫੋਨ ਇਹੋ ਜਿਹੇ ਹੈ ਨਹੀਂ ਵੀ ਜਿਨ੍ਹਾਂ ਨੂੰ ਮੈਂ ਕਹਿ ਸਕਾਂ ਵੀ ਵਾਕਈ ਇਹਨਾਂ ਨੂੰ ਕੋਈ ਬੰਦਗੀ ਦੀ ਖੇਡ ਦੱਸੀਏ। ਦੁਨੀਆਂਦਾਰੀ ਦੀਆਂ ਟੈਨਸ਼ਨਾਂ, ਦੁਨੀਆ ਦੇ ਫਿਕਰ, ਘਰ 'ਚ ਕਲੇਸ਼, ਲੜਾਈ ਝਗੜੇ। ਮੈਂ ਸੋਚਦਾ ਹੁੰਦਾ ਮਾਲਕਾ ਕਿੱਥੇ ਉਲਝੇ ਹੋਏ ਆ ਇਨਸਾਨ। ਅਸੀਂ ਭੁੱਲ ਹੀ ਗਏ ਹਾਂ ਵੀ ਥੋੜ੍ਹੇ ਦਿਨਾਂ ਵਾਸਤੇ ਆਏ ਹਾਂ। ਮੰਨ ਲਓ ਇੱਕ ਤੁਸੀਂ ਹੋਟਲ, ਇੱਕ ਧਰਮਸ਼ਾਲਾ ਦੇ ਵਿੱਚ ਰਹਿ ਰਹੇ ਆ, ਜਿੱਥੇ ਸਾਨੂੰ ਉਹ ਕਮਰਾ ਥੋੜ੍ਹੇ ਦਿਨਾਂ 'ਚ ਖਾਲੀ ਕਰਨਾ ਪੈਣਾ। ਇਹ ਸਰੀਰ ਇੱਕ ਢਾਂਚਾ, ਇੱਕ ਕਮਰਾ, ਇੱਕ ਕਿਲ੍ਹਾ, ਇੱਕ ਘਰ ਹੈ, ਜਿਹੜਾ ਕੁਝ ਸਮੇਂ ਵਾਸਤੇ ਮਿਲਿਆ ਸਾਨੂੰ, ਅਤੇ ਇਹ ਫਿਰ ਇੱਕ ਨਾ ਇੱਕ ਦਿਨ ਸਾਨੂੰ ਖਾਲੀ ਕਰਨਾ ਪੈਂਦਾ। ਰੋਜ਼ ਰਾਤ ਨੂੰ ਇਸ ਸਰੀਰ 'ਚੋਂ ਸਾਨੂੰ ਕੱਢ ਦਿੱਤਾ ਜਾਂਦਾ ਅਤੇ ਸਵੇਰੇ ਆ ਕੇ ਫਿਰ ਆਪਾਂ ਸਰੀਰ 'ਚ ਪ੍ਰਵੇਸ਼ ਹੋ ਜਾਂਦੇ ਹਾਂ ਜਦੋਂ ਆਪਾਂ ਸੌਂਦੇ ਹਾਂ। ਅਤੇ ਇੱਕ ਦਿਨ ਇਹੋ ਜਿਹਾ ਆਊਗਾ ਵੀ ਆਪਾਂ ਸੌਂ ਜਾਂਗੇ ਅਤੇ ਫਿਰ ਦੁਬਾਰਾ ਉੱਠਣਾ ਨਹੀਂ। ਜਿਹੜੀ ਆਪਾਂ ਬੰਦਗੀ ਕਰ ਲਾਂਗੇ, ਜਿਹੜੇ ਚੰਗੇ ਕਰਮ ਕਰ ਲਾਂਗੇ, ਉਹੀ ਸਾਡੇ ਕੰਮ ਆਉਣੇ ਆ। ਲੋੜਵੰਦਾਂ ਦੀ ਮਦਦ ਕਰੀਏ, ਚੰਗਾ ਜੀਵਨ ਹੋਵੇ, ਸਿਮਰਨ ਭਜਨ ਕਰੀਏ, ਨਿੰਦਿਆ ਚੁਗਲੀ ਦਾ ਖਹਿੜਾ ਛੱਡੀਏ, ਮੋਹ ਤੋਂ ਦੂਰ ਰਹੀਏ, ਬਹੁਤੇ ਰਿਸ਼ਤੇ ਨਾ ਬਣਾਈਏ, ਬਹੁਤੇ ਝੰਜਟਾਂ 'ਚ ਨਾ ਪਈਏ, ਫਿਰ ਇਹ ਜ਼ਿੰਦਗੀ ਸੌਖੀ ਹੋਊਗੀ। ਦੁੱਖ ਮੈਂ ਕਹਿੰਦਾ ਹੁੰਦਾ ਸਾਡੇ ਪੈਦਾ ਕੀਤੇ ਆ। ਮੈਂ ਯਕੀਨ ਕਰੋ ਤੁਸੀਂ, ਮੈਂ ਵਾਰ-ਵਾਰ ਕਹਿੰਦਾ ਵੀ ਦੁਨੀਆ 'ਤੇ ਦੁੱਖ ਹੈ ਨਹੀਂ। ਬੜੀ ਵਧੀਆ ਮਾਲਕ ਨੇ ਸਾਨੂੰ ਜ਼ਿੰਦਗੀ ਦਿੱਤੀ ਰਾਜਿਆਂ ਦੀ ਤਰ੍ਹਾਂ, ਪਰ ਅਸੀਂ ਆਪ ਹੀ ਬੰਧਨ ਪਾ ਲੈਂਦੇ ਹਾਂ। ਇਹ ਰਿਸ਼ਤਿਆਂ ਦੇ ਬੰਧਨ ਪਾ ਲੈਂਦੇ ਹਾਂ, ਧੀਆਂ ਪੁੱਤਰਾਂ ਦੇ ਬੰਧਨ ਪਾ ਲੈਂਦੇ ਹਾਂ, ਲੋਕ ਲੱਜਾ ਦੇ ਬੰਧਨ ਪਾ ਲੈਂਦੇ ਹਾਂ, ਮਾਇਆ ਦਾ, ਪੈਸੇ ਧੇਲੇ ਦਾ, ਕੰਮਾਂ ਕਾਰਾਂ ਦਾ, ਮਤਲਬ ਬੰਧਨ ਹੀ ਬੰਧਨ ਆ ਸਾਰੇ ਪਾਸੇ ਨਾ। ਇਹ ਬੰਧਨ ਹੀ ਸਾਨੂੰ ਤੰਗ ਕਰਦੇ ਆ। ਇਹਨਾਂ ਤੋਂ ਸਿਰਫ ਇੱਕ ਸ਼ਬਦ ਹੈ ਜਿਹੜਾ ਛੁਡਾ ਸਕਦਾ ਸਾਨੂੰ ਨਾ।
ਉਹਦੇ ਬਗੈਰ ਫਿਰ ਸਾਡਾ ਗੁਜ਼ਾਰਾ ਨਹੀਂ। ਜੇ ਅਸੀਂ ਕਹਿੰਦੇ ਸਾਡੇ ਤੋਂ ਨਾਮ ਨਹੀਂ ਜਪਿਆ ਜਾਣਾ, ਤੇ ਫਿਰ ਮਹਾਰਾਜ ਕਹਿੰਦੇ ਵੀ ਭਾਈ ਜੇ ਰੱਬ ਦਾ ਨਾਂ ਨਹੀਂ ਲੈਣਾ ਫਿਰ ਦੁੱਖ ਹੀ ਦੁੱਖ ਆ। ਕਹਿੰਦੇ ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ, ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਮਹਾਰਾਜ ਕਹਿੰਦੇ ਜਦੋਂ ਖਸਮ ਨੂੰ ਭੁੱਲ ਗਏ ਪਰਮਾਤਮਾ ਨੂੰ, ਖਸਮ ਵਿਸਾਰ ਕੀਏ ਰਸ ਭੋਗ, ਰਸਾਂ ਭੋਗਾਂ 'ਚ ਪੈ ਗਏ, ਤਾਂ ਤਨ ਉੱਠ ਖਲੋਏ ਰੋਗ। ਫਿਰ ਕਹਿੰਦੇ ਸਰੀਰ 'ਚ ਰੋਗ ਪੈਦਾ ਹੋ ਜਾਂਦੇ ਆ। ਮਨ ਅੰਧੇ ਕੋ ਮਿਲੇ ਸਜਾਏ, ਫਿਰ ਕਹਿੰਦੇ ਮਨ ਨੂੰ ਸਜ਼ਾ ਮਿਲਦੀ। ਵੈਦ ਨਾ ਭੋਲੇ ਦਾਰੂ ਲਾਏ, ਕਹਿੰਦੇ ਡਾਕਟਰ ਵਿਚਾਰਾ ਕੀ ਕਰੂਗਾ, ਹਸਪਤਾਲਾਂ 'ਚ ਪਏ ਲੋਕ ਹਾਏ ਹਾਏ ਕਰ ਰਹੇ ਆ। ਜੇ ਨਾਮ ਜਪਾਂਗੇ ਸਰੀਰ ਵੀ ਤੰਦਰੁਸਤ ਰਹੂਗਾ, ਜ਼ਿੰਦਗੀ ਦਾ ਵੀ ਆਨੰਦ ਲਵਾਂਗੇ। ਦੇਖੋ, ਕੋਈ ਵੀ ਦੁੱਖ ਹੈ ਨਾ, ਉਦੋਂ ਬਾਅਦ ਜਾ ਕੇ ਸੰਘਰਸ਼ ਤੋਂ ਬਾਅਦ ਹੀ ਜਾ ਕੇ ਸੁੱਖ ਮਿਲਦਾ। ਜੇ ਰਾਜਿਆਂ ਨੇ ਰਾਜ ਭਾਗ ਭੋਗੇ ਆ ਨਾ, ਤੇ ਪਹਿਲਾਂ ਉਹਨਾਂ ਨੇ ਜੰਗਾਂ ਯੁੱਧਾਂ ਕੀਤੀਆਂ, ਪਹਿਲਾਂ ਉਹਨਾਂ ਨੇ ਰਿਸਕ ਲਏ ਆ, ਫਿਰ ਉਹਨਾਂ ਨੇ ਕਿੰਨੇ ਲੜ ਕੇ, ਫਿਰ ਕਿੰਨਾ ਕੁਛ ਯੁੱਧ ਕਰਕੇ ਹੈ ਨਾ, ਤੇ ਫਿਰ ਜਾ ਕੇ ਉਹਨਾਂ ਨੂੰ ਰਾਜ ਭਾਗ ਮਿਲਿਆ, ਫਿਰ ਉਹਨਾਂ ਨੇ ਬਹਿ ਕੇ ਉਹਨਾਂ ਦੀਆਂ ਪੀੜ੍ਹੀਆਂ ਨੇ ਰਾਜ ਕੀਤਾ। ਇਸੇ ਤਰ੍ਹਾਂ ਹੀ ਆ ਯੁੱਧ ਆ ਜਿਹੜਾ ਮਨ ਦਾ ਆਪਾਂ ਪੰਜਾਂ ਦੇ ਨਾਲ ਕਰਨਾ। ਇਸ ਯੁੱਧ ਦੇ ਵਿੱਚ ਜੇ ਆਪਾਂ ਹਥਿਆਰ ਹੀ ਸੁੱਟ ਜਾਂਗੇ ਵੀ ਸਾਨੂੰ ਨੀਂਦ ਆਉਂਦੀ ਹੈ, ਸਾਡੇ ਤੋਂ ਬੈਠਿਆ ਨਹੀਂ ਜਾਂਦਾ, ਸਾਡੀਆਂ ਲੱਤਾਂ ਥੱਕ ਗਈਆਂ ਜੀ, ਅਸੀਂ ਬੋਲ ਕੇ ਨਹੀਂ ਕਰ ਸਕਦੇ, ਅਸੀਂ ਐਂ ਨਹੀਂ ਕਰ ਸਕਦੇ, ਫਿਰ ਤਾਂ ਆਪਾਂ ਰਾਜ ਭਾਗ ਤਾਂ ਜਿੱਤਣਾ ਕਾਹਦਾ, ਫਿਰ ਤਾਂ ਆਪਾਂ ਜਿੱਤੇ ਹੀ ਹਾਰੇ ਹੋਏ ਹਾਂ। ਤੇ ਜੇ ਸੂਰਮੇ ਬਣ ਕੇ ਰਾਜ ਲੈਣਾ, ਫਿਰ ਤਕੜੇ ਹੋ ਕੇ ਬੰਦਗੀ ਕਰੀਏ ਇੱਕ ਐਨਰਜੀ ਦੇ ਨਾਲ। ਯਕੀਨ ਮੰਨੋ, ਉਹ ਆਨੰਦ ਜਿਹਦੀ ਮੈਂ ਗੱਲ ਕਰਦਾ ਤੁਹਾਨੂੰ ਸ਼ਾਇਦ ਉਹ ਮੈਂ ਅੱਖਰਾਂ 'ਚ ਨਾ ਸਮਝਾ ਸਕਾਂ, ਪਰ ਜੇ ਤੁਸੀਂ ਉੱਥੋਂ ਤੱਕ ਪਹੁੰਚ ਗਏ ਨਾ, ਤੇ ਤੁਸੀਂ ਇੱਕ ਐਸੇ ਆਨੰਦ ਦੇ ਵਿੱਚ ਜ਼ਿੰਦਗੀ ਕੱਢੋਗੇ, ਫਿਰ ਲੋਕਾਂ ਨੂੰ ਵੇਖ ਕੇ ਤੁਹਾਨੂੰ ਤਰਸ ਆਊਗਾ ਵੀ ਇਹ ਬੰਦੇ ਕਿੱਦਾਂ ਦੀ ਜ਼ਿੰਦਗੀ ਕੱਢ ਰਹੇ ਆ। ਇੱਕ ਮੰਨ ਲਓ ਤੁਹਾਡੇ ਸਾਹਮਣੇ 10 ਬੰਦਿਆਂ ਦੀ ਸ਼ਰਾਬ ਪੀ ਕੇ ਡਿੱਗਦੇ ਫਿਰਦੇ ਹੋਣ ਤੇ ਇੱਕ ਸੂਫੀ ਬੈਠਾ ਹੋਵੇ, ਉਹ ਸੂਫੀ ਬੰਦਾ ਵੇਖ ਕੇ ਕਹੂਗਾ ਦੱਸ ਇਹ ਕਿਵੇਂ ਪਾਗਲ ਹੋਏ ਆ, ਡਿੱਗਦੇ ਫਿਰਦੇ ਆ। ਤੇ ਜਦੋਂ ਉਹਨਾਂ ਨੂੰ ਹੋਸ਼ ਆਊਗੀ ਫਿਰ ਉਹਨਾਂ ਨੂੰ ਪਤਾ ਲੱਗੂਗਾ ਵੀ ਅਸੀਂ ਕੀ ਤਮਾਸ਼ੇ ਕਰਦੇ ਰਹੇ। ਤੁਸੀਂ ਦੇਖਦੇ ਹੀ ਅਕਸਰ ਹੈ ਨਾ ਵਿਆਹ ਸ਼ਾਦੀਆਂ ਦੇ ਵਿੱਚ ਲੋਕ ਕਿਵੇਂ ਪਾਗਲ ਹੋਏ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਵੀ ਇੱਕ ਇਹ ਪੰਜਾਂ ਨੇ ਸਾਨੂੰ ਸ਼ਰਾਬ ਪਿਆਈ ਹੋਈ ਮਾਇਆ ਨੇ, ਮਨ ਆ ਜਿਹੜਾ ਬੇਹੋਸ਼ ਕੀਤਾ ਹੋਇਆ, ਉਹ ਪਾਗਲਾਂ ਦੀ ਤਰ੍ਹਾਂ ਧੀਆਂ ਪੁੱਤਰਾਂ ਦੇ ਪਿਆਰਾਂ 'ਚ ਡਿੱਗਦਾ ਜਾ ਕੇ ਕੰਮਾਂ ਕਾਰਾਂ ਦੇ ਪੈਸੇ ਧੇਲੇ 'ਤੇ ਉਹ ਇੱਧਰ ਉੱਧਰ ਪਾਗਲ ਹੋਇਆ ਫਿਰਦਾ। ਜਿੱਦਣ ਬੰਦਗੀ ਕਰਕੇ ਹੋਸ਼ ਆ ਗਿਆ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇੰਨਾ ਜ਼ੋਰ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਕਿਉਂ ਦਿੱਤਾ ਨਾਮ ਜਪਣ ਦਾ। ਇਸ ਕਰਕੇ ਵੱਧ ਤੋਂ ਵੱਧ ਆਪਾਂ ਬੰਦਗੀ ਕਰੀਏ, ਸਿਮਰਨ ਕਰੀਏ, ਜੀਵਨ ਉੱਚਾ ਸੁੱਚਾ ਬਣਾਈਏ। ਪਹਿਰਾਵੇ ਦਾ ਨਾ ਹੋਵੇ ਕੋਈ ਮਸਲਾ, ਕੋਈ ਇਹ ਨਾ ਹੋਵੇ ਤੁਸੀਂ ਪਹਿਰਾਵਾ ਬਣਾ ਲਿਆ, ਲੋਕ ਤੁਹਾਡਾ ਸਤਿਕਾਰ ਕਰਨ, ਪਰ ਸਾਡਾ ਜੀਵਨ ਕੁਛ ਹੋਵੇ, ਦੋਹਰਾ ਚਿਹਰਾ ਨਾ ਹੋਵੇ ਜ਼ਿੰਦਗੀ ਦੇ ਵਿੱਚ, ਜੋ ਹੈ ਸੋ ਹੈ। ਵਧੀਆ ਸਾਫ਼ ਸੁਥਰੀ ਜ਼ਿੰਦਗੀ ਕੱਢੋ, ਬਾਣੀ ਪੜ੍ਹੋ, ਸਿਮਰਨ ਕਰੋ, ਸਰੀਰਾਂ ਨਾਲ ਨਾ ਜੁੜੋ, ਕਿਤੇ ਭੱਜੋ ਨਾ ਇੱਧਰ ਉੱਧਰ, ਕਿਸੇ ਤਰ੍ਹਾਂ ਦਾ ਵਹਿਮ ਭਰਮ ਨਾ ਕਰੋ। ਇੱਕ ਆਨੰਦ ਦੀ ਤੇ ਰਾਜਿਆਂ ਵਾਲੀ ਜ਼ਿੰਦਗੀ ਕੱਢੋ, ਜਿਹਨੂੰ ਅਸੀਂ ਖਾਲਸਾ ਕਹਿੰਦੇ ਹਾਂ। ਆਪਾਂ ਖਾਲਸੇ ਬਣੀਏ, ਮਾਲਕ ਦੀ ਬੰਦਗੀ ਕਰੀਏ। ਠੀਕ ਹੈ ਜੀ, ਫਿਰ ਜਦੋਂ ਸਮਾਂ ਹੋਊਗਾ ਅਗਲੀ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।